ਡੱਲਾਸ ਵਿੱਚ ਭਾਰਤੀ ਵਿਅਕਤੀ ਦੇ ਬੇਰਹਿਮ ਕਤਲ ਤੋਂ ਬਾਅਦ ਇੱਕ ਵਾਇਰਲ ਰੈਡਿਟ ਪੋਸਟ ਚਰਚਾ ਦਾ ਵਿਸ਼ਾ ਬਣੀ। ਵਾਲ-ਵਾਲ ਬਚੀ ਟਰੰਪ ਦੀ ਜਾਨ, ਹੋਣ ਲੱਗਾ ਸੀ ਵੱਡਾ ਹਾਦਸਾ। ਬਿਆਸ ਦਰਿਆ ਵਿੱਚ ਵਧਿਆ ਪਾਣੀ ਦਾ ਪੱਧਰ, ਟੁੱਟੀਆਂ ਸੜਕਾਂ। ਪੰਜਾਬ ਤੋਂ ਬਾਅਦ ਹੁਣ ਹਿਮਾਚਲ ਵਿੱਚ ਵੀ ਹੋਣ ਲੱਗਾ ਕੰਗਨਾ ਦਾ ਵਿਰੋਧ, ਕੰਗਨਾ ਗੋ ਬੈਕ ਦੇ ਲੱਗੇ ਨਾਅਰੇ। ਬੀਤੇ ਦਿਨੀਂ ਡਲਾਸ ਵਿੱਚ ਭਾਰਤੀ ਮੂਲ ਦੇ ਵਿਅਕਤੀ ਦੀ ਦਿਨ ਦਿਹਾੜੇ ਬੇਰਹਿਮੀ ਨਾਲ ਕੀਤੀ ਗਈ ਹੱਤਿਆ ਨੇ ਭਾਰਤੀ ਭਾਈਚਾਰੇ ਨੂੰ ਬਹੁਤ ਡਰਾਇਆ ਹੋਇਆ ਹੈ। ਇਸ ਦੌਰਾਨ ਇੱਕ ਗੁੰਮਨਾਮ ਐਨਆਰਆਈ ਦੁਆਰਾ ਲਿਖੀ ਇੱਕ ਰੈਡਿਟ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੇ ਵਿਦੇਸ਼ਾਂ ਵਿੱਚ ਰਹਿੰਦੇ ਭਾਈਚਾਰਿਆਂ ਦੇ ਜੀਵਨ ਦੇ ਲੁਕਵੇਂ ਸੰਘਰਸ਼ ਅਤੇ ਖਤਰਿਆਂ ਤੇ ਰੋਸ਼ਨੀ ਪਾਈ ਹੈ। ਪੰਜਾਹ ਸਾਲਾ ਚੰਦਰਮੌਲੀ ਨਾਗਮਲਈਆ, ਜਿਸ ਦੀ ਦਸ ਸਤੰਬਰ ਨੂੰ ਹੱਤਿਆ ਕਰ ਦਿੱਤੀ ਗਈ ਸੀ, ਇਸ ਘਟਨਾ ਨੇ ਐਨਆਰਆਈ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਕਿਉਂਕਿ ਹਮਲਾਵਰ ਨੇ ਨਾਗਮਲਈਆ ਦਾ ਸਿਰ ਕੱਟ ਕੇ ਕੂੜੇਦਾਨ ਵਿੱਚ ਸੁੱਟ ਦਿੱਤਾ। ਆਰ ਐਨਆਰਆਈ ਸਬਰੈਡਿਟ ਤੇ ਵਾਇਰਲ ਪੋਸਟ ਨੇ ਇਸ ਘਟਨਾ ਨੂੰ ਚੇਤਾਵਨੀ ਦੀ ਘੰਟੀ ਕਿਹਾ ਹੈ। ਉਹਨਾਂ ਕਿਹਾ ਹੈ ਕਿ ਐਨਆਰਆਈ ਸੁਰੱਖਿਅਤ ਨਹੀਂ। ਵਿਦੇਸ਼ ਜਾਣਾ ਸਿਰਫ ਇੱਕ ਚੰਗੀ ਤਨਖਾਹ ਜਾਂ ਪਾਸਪੋਰਟ ਲਈ ਨਹੀਂ ਹੁੰਦਾ, ਸਗੋਂ ਇਸ ਵਿੱਚ ਬਹੁਤ ਸਾਰੀਆਂ ਕੁਰਬਾਨੀਆਂ ਤੇ ਜੋਖਮ ਵੀ ਸ਼ਾਮਲ ਹੁੰਦੇ ਨੇ, ਜੋ ਸਾਨੂੰ ਅਸੁਰੱਖਿਅਤ ਮਹਿਸੂਸ ਕਰਵਾਉਂਦੇ ਨੇ। ਪਰ ਪੋਸਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਭਾਰਤ ਵਿੱਚ ਰਹਿੰਦੇ ਪਰਿਵਾਰ ਅਤੇ ਰਿਸ਼ਤੇਦਾਰ ਇਹ ਮੰਨਦੇ ਨੇ ਕਿ ਬਾਹਰਲਾ ਜੀਵਨ ਸਿਰਫ ਗਲੈਮਰਸ ਦੀ ਦੁਨੀਆ ਹੈ, ਪਰ ਅਸਲ ਵਿੱਚ ਉਹ ਇਹ ਨਹੀਂ ਸਮਝਦੇ ਕਿ ਵਿਦੇਸ਼ਾਂ ਵਿੱਚ ਜ਼ਿੰਦਗੀ ਕਿੰਨੀ ਅਸੁਰੱਖਿਅਤ ਅਤੇ ਅਨਿਸ਼ਚਿਤ ਹੋ ਸਕਦੀ ਹੈ। ਹਾਲੀਆ ਘਟਨਾ ਨੇ ਇੱਕ ਵਾਰ ਫਿਰ ਸਾਰੇ ਭਾਈਚਾਰੇ ਦੇ ਮਨਾਂ ਵਿੱਚ ਅਸੁਰੱਖਿਆ ਪੈਦਾ ਕਰ ਦਿੱਤੀ ਹੈ। ਭਾਵੇਂ ਕਿ ਇੱਕ ਐਨਆਰਆਈ ਦੀ ਜ਼ਿੰਦਗੀ ਦੇ ਵਿੱਚ ਡਾਲਰਾਂ ਦੀ ਆਮਦਨ ਅਤੇ ਉੱਚੀਆਂ ਇਮਾਰਤਾਂ ਨਾਲ ਸਾਂਝੀਆਂ ਕੀਤੀਆਂ ਤਸਵੀਰਾਂ ਨਾਲ ਬਾਹਰੋਂ ਸ਼ਾਨਦਾਰ ਦਿਖਾਈ ਦਿੰਦੀ ਹੈ, ਪਰ ਅਸਲੀਅਤ ਬਿਲਕੁਲ ਵੱਖਰੀ ਹੁੰਦੀ ਹੈ। ਪੋਸਟ ਵਿੱਚ ਇਹ ਵੀ ਕਿਹਾ ਗਿਆ ਕਿ ਸਾਨੂੰ ਆਪਣੇ ਭਾਈਚਾਰੇ ਨਾਲ ਇਕਜੁੱਟ ਹੋ ਕੇ ਖਲੋਣਾ ਚਾਹੀਦਾ ਹੈ। ਜਦੋਂ ਤੁਸੀਂ ਪਰਿਵਾਰ ਤੋਂ ਦੂਰ ਹੁੰਦੇ ਹੋ ਤਾਂ ਤੁਹਾਨੂੰ ਆਪਣੇ ਭਾਈਚਾਰੇ ਦਾ ਪੂਰਨ ਸਹਿਯੋਗ ਹੋਣਾ ਚਾਹੀਦਾ ਹੈ। ਮੁਸੀਬਤ ਦੇ ਸਮੇਂ ਸਾਨੂੰ ਇੱਕ ਦੂਜੇ ਨਾਲ ਖੜ੍ਹਨਾ ਚਾਹੀਦਾ ਹੈ ਅਤੇ ਅਸਲ ਸੁਰੱਖਿਆ ਤੇ ਤਾਕਤ ਤਾਂ ਹੀ ਹੈ ਜੇ ਅਸੀਂ ਭਾਈਚਾਰਕ ਤੌਰ ਤੇ ਇਕਮੁੱਠ ਹੋ ਕੇ ਰਵਾਂਗੇ। ਇਸ ਨਾਲ ਡਰ ਦੀ ਭਾਵਨਾ ਵਿੱਚ ਕਾਫੀ ਕਮੀ ਹੁੰਦੀ ਹੈ। ਇਸ ਵਾਇਰਲ ਪੋਸਟ ਤੇ ਵੱਖਰੀਆਂ ਵੱਖਰੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਕੁਝ ਨੇ ਕਿਹਾ ਏ ਕਿ ਮੈਂ ਇੱਕ ਮੋਟਲ ਚਲਾਉਂਦਾ ਹਾਂ ਅਤੇ ਸੱਚਮੁੱਚ ਹੀ ਹੋਟਲ ਅਤੇ ਮੋਟਲ ਇੰਡਸਟਰੀ ਬਹੁਤ ਜੋਖਮ ਵਾਲੀ ਹੈ। ਉਹਨੇ ਵੀ ਕਿਹਾ ਕਿ ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਰਤ ਪੂਰੀ ਤਰ੍ਹਾਂ ਸੁਰੱਖਿਅਤ ਹੈ। ਇੱਕ ਯੂਜ਼ਰ ਨੇ ਇਹ ਵੀ ਪੁੱਛਿਆ ਕਿ ਕੀ ਤੁਹਾਡਾ ਮਤਲਬ ਹੈ ਕਿ ਭਾਰਤ ਵਿੱਚ ਕੋਈ ਅਪਰਾਧ ਨਹੀਂ ਹੁੰਦਾ? ਪਰ ਜੇ ਅਸੀਂ ਇਸ ਗੱਲ ਨੂੰ ਧਿਆਨ ਨਾਲ ਦੇਖੀਏ ਤਾਂ ਨਾਗਮਲਈਆ ਨਾਲ ਵਾਪਰੀ ਘਟਨਾ ਸਿੱਧੇ ਤੌਰ ਤੇ ਇੱਕ ਪ੍ਰਵਾਸੀ ਦੇ ਉੱਤੇ ਕੀਤਾ ਗਿਆ ਹਮਲਾ ਸੀ, ਕਿਉਂਕਿ ਜਦੋਂ ਨਾਗਮਲਈਆ ਵੱਲੋਂ ਟਰਾਂਸਲੇਟਰ ਦੀ ਹੈਲਪ ਲਈ ਗਈ ਝਗੜੇ ਦੇ ਦੌਰਾਨ ਇਸ ਉੱਤੇ ਹਮਲਾਵਰ ਨੂੰ ਜ਼ਿਆਦਾ ਗੁੱਸਾ ਚੜ੍ਹਿਆ। ਹਾਲਾਂਕਿ ਉਹ ਖੁਦ ਇੱਕ ਪ੍ਰਵਾਸੀ ਸੀ, ਪਰ ਫਿਰ ਵੀ ਭਾਰਤੀ ਪ੍ਰਵਾਸੀਆਂ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਇੱਕ ਖਿੱਝ ਜਿਹੜੀ ਸੀ ਉਹਦੀ ਸਾਹਮਣੇ ਆਈ ਅਤੇ ਉਹ ਬੇਕਾਬੂ ਹੋ ਕੇ ਹਮਲਾਵਰ ਹੋ ਗਿਆ।
ਸੋ ਭਾਰਤੀ ਪ੍ਰਵਾਸੀਆਂ ਦੀਆਂ ਚੁਣੌਤੀਆਂ ਵਿੱਚ ਇਸ ਹਮਲੇ ਨਾਲ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਇਹ ਘਟਨਾ ਤੇ ਹੁਣੇ ਵਾਇਰਲ ਪੋਸਟ ਇਹ ਸੰਕੇਤ ਹੈ ਕਿ ਵਿਦੇਸ਼ਾਂ ਵਿੱਚ ਰਹਿਣਾ ਸਿਰਫ ਇੱਕ ਗਲੈਮਰ ਜ਼ਿੰਦਗੀ ਨਹੀਂ ਹੈ, ਸਗੋਂ ਇਸ ਵਿੱਚ ਕਈ ਅਜਿਹੇ ਸੰਘਰਸ਼ ਅਤੇ ਅਸੁਰੱਖਿਆ ਸ਼ਾਮਲ ਹੁੰਦੀ ਹੈ, ਜਿਸ ਨਾਲ ਕਈ ਵਾਰ ਮਨੁੱਖ ਨੂੰ ਆਪਣਾ ਆਪਾ ਵੀ ਕੁਰਬਾਨ ਕਰਨਾ ਪੈ ਜਾਂਦਾ ਹੈ। ਵੀਰਵਾਰ ਨੂੰ ਨਿਊਯਾਰਕ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਵਾਪਰੀ। ਅਮਰੀਕੀ ਰਾਸ਼ਟਰਪਤੀ ਟਰੰਪ ਦਾ ਜਹਾਜ਼ ਜੋ ਲੰਡਨ ਜਾ ਰਿਹਾ ਸੀ, ਉਹ ਅਚਾਨਕ ਸਪਿਰਿਟ ਏਅਰਲਾਈਨਸ ਦੀ ਇੱਕ ਉਡਾਣ ਦੇ ਬਹੁਤ ਨੇੜੇ ਹੋ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਵਿੱਚ ਟਕਰਾਅ ਵੀ ਸੰਭਵ ਸੀ। ਇਹ ਦੋਵੇਂ ਜਹਾਜ਼ ਇੱਕੋ ਉਚਾਈ ਤੇ ਇੱਕੋ ਰੂਟ ਤੇ ਉੱਡ ਰਹੇ ਸਨ। ਇਹ ਸਿਰਫ ਇੱਕ ਤਕਨੀਕੀ ਗਲਤੀ ਨਹੀਂ ਸੀ, ਸਗੋਂ ਸੁਰੱਖਿਆ ਤੇ ਸਿੱਧਾ ਹਮਲਾ ਕਿਹਾ ਜਾ ਰਿਹਾ ਹੈ। ਟਰੰਪ ਦੇ ਜਹਾਜ਼ ਦੇ ਪਾਇਲਟ ਨੇ ਤੁਰੰਤ ਸਪਿਰਿਟ ਉਡਾਨ ਦੇ ਪਾਇਲਟਾਂ ਨੂੰ ਚੇਤਾਵਨੀ ਦਿੱਤੀ, ਜਿਸ ਤੋਂ ਬਾਅਦ ਰੂਟ ਬਦਲ ਦਿੱਤਾ ਗਿਆ ਅਤੇ ਇੱਕ ਸੰਭਾਵੀ ਹਾਦਸਾ ਟਲ ਗਿਆ। ਫਲਾਈਟ ਰਾਡਾਰ ਡੇਟਾ ਦਰਸਾਉਂਦਾ ਹੈ ਕਿ ਸਪਿਰਿਟ ਫਲਾਈਟ ਤੇਰਾਂ ਸੌ ਫੋਰਟ ਲਾਡਰਡੇਲ ਤੋਂ ਬੋਸਟਨ ਜਾ ਰਹੀ ਸੀ ਅਤੇ ਟਰੰਪ ਦਾ ਜਹਾਜ਼ ਵੀ ਲੌਂਗ ਆਈਲੈਂਡ ਉੱਤੇ ਇਸੇ ਰੂਟ ਤੇ ਯਾਤਰਾ ਕਰ ਰਿਹਾ ਸੀ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਕਈਆਂ ਨੇ ਇਸ ਨੂੰ ਅਮਰੀਕੀ ਹਵਾਈ ਆਵਾਜਾਈ ਨਿਯੰਤਰਣ ਦੀ ਵੱਡੀ ਅਸਫਲਤਾ ਦੱਸਿਆ ਹੈ। ਕਈਆਂ ਨੇ ਇਹ ਸਵਾਲ ਵੀ ਕੀਤਾ ਹੈ ਕਿ ਜੇ ਰਾਸ਼ਟਰਪਤੀ ਦਾ ਜਹਾਜ਼ ਹੀ ਸੁਰੱਖਿਅਤ ਨਹੀਂ ਤਾਂ ਆਮ ਨਾਗਰਿਕ ਕਿਵੇਂ ਸੁਰੱਖਿਅਤ ਰਹਿ ਸਕਦੇ ਨੇ। ਅਮਰੀਕੀ ਕੇਂਦਰੀ ਬੈਂਕ ਫੈਡਰਲ ਰਿਜ਼ਰਵ ਨੇ ਵਿਆਜ ਦਰਾਂ ਵਿੱਚ ਜ਼ੀਰੋ ਪੁਆਇੰਟ ਪੱਚੀ ਪ੍ਰਤੀਸ਼ਤ ਦੀ ਕਟੌਤੀ ਕੀਤੀ ਹੈ। ਅਮਰੀਕੀ ਮੁੱਖ ਵਿਆਜ ਦਰ ਹੁਣ ਚਾਰ ਪ੍ਰਤੀਸ਼ਤ ਤੋਂ ਚਾਰ ਪੁਆਇੰਟ ਪੱਚੀ ਪ੍ਰਤੀਸ਼ਤ ਦੇ ਵਿਚਕਾਰ ਹੈ। ਇਹ ਫੈਸਲਾ ਸੋਲਾਂ ਸਤਾਰਾਂ ਸਤੰਬਰ ਨੂੰ ਹੋਈ ਐਫ ਓ ਐਮ ਸੀ ਦੀ ਦੋ ਦਿਨਾਂ ਮੀਟਿੰਗ ਤੋਂ ਬਾਅਦ ਲਿਆ ਗਿਆ। ਕਮੇਟੀ ਦੀ ਪ੍ਰਧਾਨਗੀ ਫੈਡ ਚੇਅਰਮੈਨ ਜੇਰੋਮ ਪਾਵੇਲ ਨੇ ਕੀਤੀ। ਫੈਡ ਨੇ ਪਹਿਲਾਂ ਲਗਾਤਾਰ ਪੰਜ ਮੀਟਿੰਗਾਂ ਲਈ ਵਿਆਜ ਦਰਾਂ ਨੂੰ ਸਥਿਰ ਰੱਖਿਆ ਸੀ, ਪਰ ਹੁਣ ਇਹ ਘਟਾਈਆਂ ਗਈਆਂ ਨੇ। ਅਮਰੀਕੀ ਅਰਥ ਵਿਵਸਥਾ ਜੋ ਇਸ ਵੇਲੇ ਮੰਦੀ ਦਾ ਸਾਹਮਣਾ ਕਰ ਰਹੀ ਹੈ, ਖਾਸ ਕਰਕੇ ਕਿਰਤ ਬਾਜ਼ਾਰ ਵਿੱਚ ਹਾਲਾਤ ਕੁਝ ਚੰਗੇ ਨਹੀਂ। ਨੌਕਰੀਆਂ ਦੇ ਮੌਕੇ ਵੀ ਘਟ ਰਹੇ ਨੇ ਤੇ ਬੇਰੁਜ਼ਗਾਰੀ ਦਰ ਵੀ ਥੋੜ੍ਹੀ ਜਿਹੀ ਵਧੀ ਹੈ। ਇਸ ਤੋਂ ਇਲਾਵਾ ਮਹਿੰਗਾਈ ਵੀ ਸਥਿਰ ਹੈ। ਇਸ ਨਾਲ ਫੈਡ ਨੂੰ ਕੁਝ ਰਾਹਤ ਮਿਲੀ ਹੈ। ਇਹ ਸਾਰੇ ਸੰਕੇਤ ਦਰਸਾਉਂਦੇ ਨੇ ਕਿ ਹੁਣ ਆਰਥਿਕ ਗਤੀਵਿਧੀਆਂ ਨੂੰ ਵਧਾਉਣ ਲਈ ਦਰਾਂ ਨੂੰ ਘਟਾਉਣਾ ਜ਼ਰੂਰੀ ਹੈ। ਹੁਣ ਅਨੁਮਾਨ ਲਗਾਏ ਜਾ ਰਹੇ ਨੇ ਕਿ ਭਾਰਤੀ ਰਿਜ਼ਰਵ ਬੈਂਕ ਵੀ ਜਲਦੀ ਹੀ ਵਿਆਜ ਦਰਾਂ ਤੇ ਕੋਈ ਫੈਸਲਾ ਲੈ ਸਕਦਾ ਹੈ। ਜੇਕਰ ਭਾਰਤ ਵਿੱਚ ਮਹਿੰਗਾਈ ਕੰਟਰੋਲ ਵਿੱਚ ਰਹਿੰਦੀ ਹੈ ਅਤੇ ਫੈਡ ਦੀ ਅਗਵਾਈ ਦੀ ਪਾਲਣਾ ਕਰਦੀ ਹੈ, ਤਾਂ ਭਾਰਤੀ ਬਾਜ਼ਾਰ ਵਿੱਚ ਕਰਜ਼ੇ ਸਸਤੇ ਹੋ ਸਕਦੇ ਨੇ ਅਤੇ ਇਸ ਦਾ ਭਾਰਤੀ ਸ਼ੇਅਰ ਬਾਜ਼ਾਰ ਤੇ ਵੀ ਪ੍ਰਭਾਵ ਪੈ ਸਕਦਾ ਹੈ। ਬੈਂਕ ਆਫ ਕੈਨੇਡਾ ਨੇ ਵੀ ਬੁੱਧਵਾਰ ਨੂੰ ਪੱਚੀ ਆਧਾਰ ਅੰਕਾਂ ਦੀ ਕਟੌਤੀ ਕਰਦਿਆਂ ਵਿਆਜ ਦਰ ਦੋ ਪੁਆਇੰਟ ਪੰਜ ਪ੍ਰਤੀਸ਼ਤ ਕਰ ਦਿੱਤੀ ਹੈ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਦੱਸਿਆ ਕਿ ਕਮਜ਼ੋਰ ਹੋ ਰਹੀ ਜੌਬ ਮਾਰਕੀਟ, ਘਟ ਰਹੀ ਕੋਰ ਮਹਿੰਗਾਈ ਅਤੇ ਫੈਡਰਲ ਸਰਕਾਰ ਵੱਲੋਂ ਲਾਏ ਗਏ ਜਵਾਬੀ ਟੈਰਿਫ ਹਟਾਉਣ ਕਰਕੇ ਭਵਿੱਖ ਦੀ ਮਹਿੰਗਾਈ ਵਧਣ ਦੇ ਖਤਰੇ ਹੁਣ ਥੋੜ੍ਹੇ ਘੱਟ ਹੋਏ ਨੇ। ਉਹਨਾਂ ਕਿਹਾ ਕਿ ਜੁਲਾਈ ਤੋਂ ਬਾਅਦ ਕੈਨੇਡਾ ਦੀ ਅਰਥ ਵਿਵਸਥਾ ਵਿੱਚ ਕਈ ਅਹਿਮ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਨੇ ਬੈਂਕ ਨੂੰ ਇਹ ਫੈਸਲਾ ਲੈਣ ਲਈ ਪ੍ਰੇਰਿਤ ਕੀਤਾ ਹੈ ਕਿ ਵਿਆਜ ਦਰ ਘਟਾਈ ਜਾਵੇ। ਅਪ੍ਰੈਲ ਤੋਂ ਜੂਨ ਵਿੱਚ ਜੇ ਕੈਨੇਡਾ ਦੀ ਜੀ ਡੀ ਪੀ ਦੀ ਗੱਲ ਕਰੀਏ ਤਾਂ ਇਹ ਘੱਟ ਹੋਈ ਹੈ, ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ। ਅਮਰੀਕਾ ਵੱਲ ਨਿਰਯਾਤ ਵੀ ਘਟਿਆ ਹੈ, ਕਿਉਂਕਿ ਪਹਿਲਾਂ ਕਾਰੋਬਾਰੀਆਂ ਨੇ ਅਮਰੀਕੀ ਟੈਰਿਫਾਂ ਦੇ ਡਰ ਕਰਕੇ ਵੱਧ ਮਾਲ ਮੰਗਵਾ ਲਿਆ ਸੀ। ਇਸ ਦੇ ਨਾਲ-ਨਾਲ ਨਿਵੇਸ਼ ਵਿੱਚ ਵੀ ਕਮੀ ਆ ਗਈ ਹੈ। ਪਿਛਲੇ ਦੋ ਮਹੀਨਿਆਂ ਵਿੱਚ ਕੈਨੇਡਾ ਵਿੱਚ ਰੁਜ਼ਗਾਰ ਵੀ ਘਟਿਆ ਹੈ। ਬੇਰੁਜ਼ਗਾਰੀ ਦੀ ਦਰ ਵੱਧ ਕੇ ਸੱਤ ਦਸ਼ਮਲਵ ਇੱਕ ਪ੍ਰਤੀਸ਼ਤ ਤੇ ਪਹੁੰਚ ਗਈ ਹੈ। ਟੈਰਿਫਾਂ ਨਾਲ ਪ੍ਰਭਾਵਿਤ ਸੈਕਟਰਾਂ ਵਿੱਚ ਨੌਕਰੀਆਂ ਵੀ ਚਲੀਆਂ ਗਈਆਂ ਨੇ ਅਤੇ ਹੋਰ ਉਦਯੋਗ ਵੀ ਹੁਣ ਨਵੇਂ ਕਾਮੇ ਰੱਖਣ ਤੋਂ ਝਿਜਕ ਰਹੇ ਨੇ। ਹਾਲਾਂਕਿ ਦੂਸਰੀ ਤਿਮਾਹੀ ਵਿੱਚ ਖਪਤਕਾਰ ਖਰਚਾ ਉਮੀਦ ਤੋਂ ਵੱਧ ਸੀ, ਪਰ ਲੇਬਰ ਮਾਰਕੀਟ ਦੀ ਕਮਜ਼ੋਰੀ ਕਾਰਨ ਇਹ ਖਰਚਾ ਆਉਣ ਵਾਲੇ ਸਮੇਂ ਵਿੱਚ ਘਟ ਸਕਦਾ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਵਿੱਚ ਸਾਊਥ ਏਸ਼ੀਅਨ ਭਾਈਚਾਰੇ ਵਿਰੁੱਧ ਵਧ ਰਹੀਆਂ ਧਮਕੀਆਂ ਅਤੇ ਜ਼ਬਰਨ ਵਸੂਲੀ ਤੇ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਇੱਕ ਨਵੀਂ ਸੂਬਾਈ ਟਾਸਕ ਫੋਰਸ ਬਣਾਈ ਗਈ ਹੈ। ਇਸ ਟਾਸਕ ਫੋਰਸ ਵਿੱਚ ਕਈ ਪੁਲਿਸ ਏਜੰਸੀਆਂ ਦੇ ਚਾਲੀ ਮੈਂਬਰ ਸ਼ਾਮਲ ਕੀਤੇ ਗਏ ਨੇ ਅਤੇ ਇਸ ਦੀ ਅਗਵਾਈ ਆਰ ਸੀ ਐਮ ਪੀ ਕਰੇਗੀ। ਸਥਾਨਕ ਪੁਲਿਸ ਅਤੇ ਕ੍ਰਾਈਮ ਸਟਾਪਰਸ ਨੂੰ ਫਿਰੌਤੀਆਂ ਦੀ ਜਾਂਚ ਅਤੇ ਜਨਤਾ ਵਿੱਚ ਜਾਗਰੂਕਤਾ ਫੈਲਾਉਣ ਦੇ ਲਈ Federal Gun and Gang Action Fund ਵੱਲੋਂ ਤਿੰਨ ਲੱਖ ਡਾਲਰ ਦੀ ਸਹਾਇਤਾ ਵੀ ਦਿੱਤੀ ਗਈ ਹੈ। ਸਰੀ ਪੁਲਿਸ ਦੇ ਅਨੁਸਾਰ ਸਾਲ ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਉਹ ਪੰਤਾਲੀ ਫਿਰੌਤੀ ਦੀਆਂ ਧਮਕੀਆਂ ਅਤੇ ਸਤਾਈ ਨਾਲ ਜੁੜੀਆਂ ਗੋਲੀਬਾਰੀ ਦੀਆਂ ਘਟਨਾਵਾਂ ਦੀ ਜਾਂਚ ਕਰ ਰਹੀ ਹੈ। ਆਰ ਸੀ ਐਮ ਪੀ ਦੇ ਸਹਾਇਕ ਕਮਿਸ਼ਨਰ ਜੌਨ ਬਰੂਅਰ ਦੇ ਮੁਤਾਬਕ ਪਿਛਲੇ ਕੁਝ ਹਫ਼ਤਿਆਂ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕਰਕੇ ਛੇ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਧਮਕਾਉਣ ਅਤੇ ਫਿਰੌਤੀ ਲੈਣ ਦਾ ਕੰਮ ਕਰਦੇ ਸਨ। ਉਹਨਾਂ ਕਿਹਾ ਕਿ ਇਹ ਸਮਰਪਿਤ ਅਤੇ ਵਿਸਤ੍ਰਿਤ ਟੀਮ ਜੋ ਹੁਣ ਟਾਸਕ ਫੋਰਸ ਦੇ ਰੂਪ ਵਿੱਚ ਬਣਾਈ ਗਈ ਹੈ, ਇਹ ਕਈ ਕਾਨੂੰਨ ਏਜੰਸੀਆਂ ਤੋਂ ਵਾਧੂ ਸਰੋਤ, ਖੁਫੀਆ ਵਿਸ਼ਲੇਸ਼ਕ ਅਤੇ ਰਣਨੀਤਿਕ ਮਹਾਰਤ ਦੇ ਨਾਲ ਬਣਾਈ ਗਈ ਹੈ, ਜਿਸ ਦਾ ਉਦੇਸ਼ ਭਾਈਚਾਰਿਆਂ ਦੀ ਰੱਖਿਆ ਕਰਨਾ ਹੈ ਅਤੇ ਹਿੰਸਾ ਤੇ ਧਮਕੀਆਂ ਲਈ ਜ਼ਿੰਮੇਵਾਰ ਲੋਕਾਂ ਨੂੰ ਕਾਬੂ ਕਰਨਾ ਹੈ। B C R C M P ਨੇ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਵੀ ਇਹਨਾਂ ਧਮਕੀਆਂ ਦੇ ਨਾਲ ਜੋੜਿਆ ਹੈ। ਬੀ ਸੀ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਹੋਰ ਸਿਆਸਤਦਾਨ ਇਸ ਗੈਂਗ ਨੂੰ ਅੱਤਵਾਦੀ ਸੰਗਠਨ ਗਰਦਾਨਣ ਦੀ ਮੰਗ ਵੀ ਕਰ ਚੁੱਕੇ ਨੇ। ਇਸ ਤੋਂ ਇਲਾਵਾ ਸਰੀ ਪੁਲਿਸ ਨੇ ਇਹ ਵੀ ਕਿਹਾ ਹੈ ਕਿ ਪੀੜਤਾਂ ਨੂੰ ਬਿਨਾਂ ਕਿਸੇ ਝਿਜਕ ਦੇ ਅੱਗੇ ਆਉਣਾ ਚਾਹੀਦਾ ਹੈ। ਜੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਧਮਕੀ ਮਿਲਦੀ ਹੈ ਜਾਂ ਕਿਸੇ ਤਰ੍ਹਾਂ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਪੁਲਿਸ ਨਾਲ ਬੇਝਿਜਕ ਸੰਪਰਕ ਕਰਨਾ ਚਾਹੀਦਾ ਹੈ। ਇਸ ਮੌਕੇ ਮੰਤਰੀ ਨੀਨਾ ਕ੍ਰੀਗਰ ਨੇ ਇਹ ਵੀ ਦੱਸਿਆ ਕਿ ਵਿਕਟਿਮ ਲਿੰਕ B C helpline ਚੌਵੀ ਘੰਟੇ ਹਫ਼ਤੇ ਦੇ ਸੱਤੋਂ ਦਿਨ ਸੌ ਤੋਂ ਵੱਧ ਭਾਸ਼ਾਵਾਂ ਵਿੱਚ ਉਪਲਬਧ ਹੈ ਅਤੇ ਫਿਰੌਤੀ ਦੇ ਪੀੜਤਾਂ ਨੂੰ ਕ੍ਰਾਈਮ ਵਿਕਟਿਮ ਅਸਿਸਟੈਂਸ ਪ੍ਰੋਗਰਾਮ ਦੇ ਰਾਹੀਂ ਇਸ ਦੇ ਰਾਹੀਂ ਮਦਦ ਮਿਲ ਸਕਦੀ ਹੈ। ਬਿਆਸ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਣ ਦੇ ਕਾਰਨ ਐਡਵਾਂਸ ਧੁੱਸੀ ਬੰਨ੍ਹ ਤੋਂ ਪਿੰਡ ਕੰਮੇਵਾਲ ਨੂੰ ਜਾਂਦੀ ਸੜਕ ਦਾ ਤੀਹ ਫੁੱਟ ਤੋਂ ਵੱਧ ਹਿੱਸਾ ਪਾਣੀ ਵਿੱਚ ਰੁੜ੍ਹ ਗਿਆ ਹੈ ਤੇ ਪਿੰਡ ਕੰਮੇਵਾਲ ਦਾ ਸੰਪਰਕ ਦੂਜੇ ਪਿੰਡਾਂ ਨਾਲੋਂ ਟੁੱਟ ਗਿਆ ਹੈ। ਇੱਥੇ ਦੱਸ ਦਈਏ ਕਿ ਪਿਛਲੇ ਦਿਨੀਂ ਜਿਹੜੇ ਲੋਕ ਧੁੱਸੀ ਬੰਨ੍ਹ ਤੇ ਬੈਠੇ ਸਨ, ਉਹ ਆਪਣੇ ਘਰਾਂ ਨੂੰ ਪਰਤ ਗਏ ਸਨ, ਪਰ ਹੁਣ ਪਾਣੀ ਵਧਣ ਨਾਲ ਵੱਡੀ ਗਿਣਤੀ ਵਿੱਚ ਲੋਕ ਮੁੜ ਐਡਵਾਂਸ ਬੰਨ੍ਹ ਤੇ ਤਰਪਾਲਾਂ ਦੇ ਤੰਬੂਆਂ ਵਿੱਚ ਬੈਠ ਗਏ ਨੇ। ਪਾਣੀ ਵਧਣ ਦੇ ਕਾਰਨ ਆਸੇ-ਪਾਸੇ ਦੇ ਹੋਰ ਪਿੰਡਾਂ ਦੀ ਚਾਰ ਹਜ਼ਾਰ ਏਕੜ ਫਸਲ ਪਹਿਲਾਂ ਹੀ ਹੜ੍ਹ ਨਾਲ ਬਰਬਾਦ ਹੋ ਚੁੱਕੀ ਹੈ ਅਤੇ ਜਿਹੜੇ ਖੇਤਾਂ ਵਿੱਚ ਪਿਛਲੇ ਦਿਨਾਂ ਵਿੱਚ ਪਾਣੀ ਸੁੱਕ ਗਿਆ ਸੀ, ਉਹਨਾਂ ਖੇਤਾਂ ਵਿੱਚ ਵੀ ਹੁਣ ਦੋ ਤੋਂ ਲੈ ਕੇ ਤਿੰਨ ਫੁੱਟ ਤੱਕ ਫਿਰ ਪਾਣੀ ਭਰ ਗਿਆ ਏ। ਬਾਲੀਵੁੱਡ ਅਭਿਨੇਤਰੀ ਅਤੇ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਜਿੱਥੇ ਪੰਜਾਬ ਵਿੱਚ ਵੱਡੇ ਵਿਰੋਧ ਪ੍ਰਦਰਸ਼ਨਾਂ ਦਾ ਸਾਹਮਣਾ ਕਰਨਾ ਪਿਆ ਸੀ, ਉੱਥੇ ਹੁਣ ਹਿਮਾਚਲ ਦੇ ਮਨਾਲੀ ਵਿੱਚ ਵੀ ਕੰਗਨਾ ਗੋ ਬੈਕ ਦੇ ਨਾਅਰੇ ਲੱਗੇ ਨੇ। ਦਰਅਸਲ ਕੰਗਨਾ ਰਣੌਤ ਹੜ੍ਹ ਨਾਲ ਨੁਕਸਾਨੇ ਪੁਲਾਂ ਅਤੇ ਘਰਾਂ ਦਾ ਨਿਰੀਖਣ ਕਰਨ ਲਈ ਪਹੁੰਚੀ ਸੀ। ਇਸ ਦੌਰੇ ਦੌਰਾਨ ਯੂਥ ਕਾਂਗਰਸ ਵਰਕਰਾਂ ਨੇ ਉਹਨਾਂ ਨੂੰ ਕਾਲੇ ਝੰਡੇ ਦਿਖਾਏ ਅਤੇ ਸਥਾਨਕ ਲੋਕਾਂ ਨੇ ਵੀ ਗੋ ਬੈਕ ਕੰਗਨਾ ਦੇ ਨਾਅਰੇ ਲਾਏ। ਲੋਕਾਂ ਦਾ ਕਹਿਣਾ ਸੀ ਕਿ ਜਦੋਂ ਕੁੱਲੂ ਮਨਾਲੀ ਤਬਾਹ ਹੋ ਗਿਆ ਸੀ ਤਾਂ ਸੰਸਦ ਮੈਂਬਰ ਨੇ ਆਪਣੇ ਹਲਕੇ ਵਿੱਚ ਆਉਣਾ ਉਚਿਤ ਨਹੀਂ ਸਮਝਿਆ ਅਤੇ ਹੁਣ ਜਦੋਂ ਜ਼ਿੰਦਗੀ ਆਮ ਹੋ ਗਈ ਹੈ ਤਾਂ ਕੰਗਨਾ ਮਨਾਲੀ ਪਹੁੰਚ ਕੇ ਰਾਜਨੀਤੀ ਕਰ ਰਹੀ ਹੈ। ਯੂਥ ਕਾਂਗਰਸ ਦੇ ਪ੍ਰਧਾਨ ਮਨੀਸ਼ ਠਾਕੁਰ ਨੇ ਵੀ ਕਿਹਾ ਕਿ ਇੱਕ ਸੰਸਦ ਮੈਂਬਰ ਹੋਣ ਦੇ ਨਾਤੇ ਯੂਥ ਕਾਂਗਰਸ ਨੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕੀਤਾ, ਪਰ ਭਾਜਪਾ ਵਰਕਰਾਂ ਨੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਹੈ। ਉਹਨਾਂ ਸਾਬਕਾ ਵਿਧਾਇਕ ਗੋਬਿੰਦ ਸਿੰਘ ਠਾਕੁਰ ਦੇ ਮਹਿਮਾਨ ਹੋਣ ਦੇ ਬਿਆਨ ਦਾ ਵੀ ਜਵਾਬ ਦਿੱਤਾ। ਉਹਨਾਂ ਕਿਹਾ ਕਿ ਜੇ ਕੰਗਨਾ ਮਹਿਮਾਨ ਹੁੰਦੀ ਤਾਂ ਅਸੀਂ ਉਸ ਦਾ ਸਵਾਗਤ ਕਰਦੇ, ਪਰ ਕੰਗਨਾ ਮਨਾਲੀ ਦੀ ਰਹਿਣ ਵਾਲੀ ਹੈ ਤੇ ਇੱਥੋਂ ਦੀ ਸੰਸਦ ਮੈਂਬਰ ਵੀ ਹੈ, ਸੋ ਉਸ ਦਾ ਮੁਸੀਬਤ ਦੇ ਸਮੇਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜਨਾ ਜ਼ਰੂਰੀ ਹੈ, ਜੋ ਕਿ ਕੰਗਨਾ ਵੱਲੋਂ ਨਹੀਂ ਕੀਤਾ ਗਿਆ ਅਤੇ ਸਭ ਕੁਝ ਠੀਕ-ਠਾਕ ਹੋਣ ਤੋਂ ਬਾਅਦ ਆਪਣਾ ਮੂੰਹ ਵਿਖਾਉਣ ਅਤੇ ਰਾਜਨੀਤੀ ਕਰਨ ਲਈ ਉਹ ਇੱਥੇ ਪਹੁੰਚੀ। ਇਸ ਘਟਨਾ ਦੀ ਵੀਡੀਓ ਵੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।